ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਤੇ ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਬਈ ਗੱਲਬਾਤ ਕਰਾਂਗੇ ਕਿ ਆਪਾਂ ਆਪਣੇ ਕਬੂਤਰਾਂ ਨੂੰ ਬਿਮਾਰੀਆਂ ਤੋਂ, ਵਾਇਰਸਾਂ ਤੋਂ ਕਿਵੇਂ ਬਚਾ ਸਕਦੇ ਹਾਂ, ਤਾਂ ਕਿ ਆਪਣੇ ਕਬੂਤਰ ਪੂਰੇ ਤੰਦਰੁਸਤ ਤੇ ਵਧੀਆ ਰਹਿਣ, ਖੁੱਡੇ ਦੇ ਵਿੱਚ ਕੋਈ ਬਿਮਾਰੀ ਨਾ ਆਵੇ, ਕੋਈ ਵਾਇਰਸ ਨਾ ਆਵੇ। ਤੇ ਆਪਾਂ ਕਿਹੜੀ ਸਪਰੇਅ ਕਰਨੀ ਖੁੱਡੇ ਦੇ ਵਿੱਚ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਅੱਜ ਵੀਰੇ ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਹਾਂ। ਤੇ ਆ ਚੱਲਦੇ ਹਾਂ ਫਿਰ ਆਪਾਂ ਤਾਂ ਕਬੂਤਰਾਂ ਕੋਲੇ ਤੇ ਜਾ ਕੇ ਤੁਹਾਨੂੰ ਦੱਸਦੇ ਹਾਂ, ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਰੱਖਣਾ ਧਿਆਨ ਤੇ ਕਿਹੜੀ ਆਪਾਂ ਸਪਰੇਅ ਕਰਨੀ ਆ। ਤੇ ਬਈ ਚਲੋ ਤਾਂ ਜਾ ਕੇ ਕਰਦੇ ਹਾਂ ਬਾਕੀ ਗੱਲਬਾਤ। ਤਾਂ ਹਾਂਜੀ ਬਈ, ਹੁਣ ਆਪਾਂ ਆ ਗਏ ਤਾਂ ਕੋਠੇ ਤੇ, ਤੇ ਸਮਾਨ ਲਿਆ ਕੇ ਲਿਆ ਆਪਾਂ ਰੱਖ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਕਰੀਏ ਖੁੱਡੇ ਦੀ ਸਫਾਈ, ਕਿਉਂਕਿ ਬਈ ਉਹਨਾਂ ਨੇ ਦਾਣੇ ਦੂਣੇ ਆਪਾਂ ਪਾਏ ਨਹੀਂ ਆ ਕੇ ਤੇ ਛੋਰ ਨੂੰ ਕਹਿਤਾ ਸੀ, ਉਹਨਾਂ ਨੇ ਕਬੂਤਰ ਨਹੀਂ ਰੱਖੇ। ਉਹਨਾਂ ਨੇ ਆਹ ਦੇਖੋ ਕਿਵੇਂ ਦਾਣੇ ਪਾਏ ਹੋਏ ਆ ਖੁੱਡੇ ਦੇ ਵਿੱਚ, ਕਿਵੇਂ ਖਿਲਾਰੇ, ਆਪਾਂ ਕਦੇ ਖਿੱਲਰ ਨਹੀਂ ਦਿੱਤੇ ਤੇ ਉਹਨਾਂ ਨੇ ਸਾਰਾ ਖੁੱਡਾ ਭਰਤਾ। ਇਹਦੇ ਵਿੱਚ ਪਾਏ ਸੀ ਦਾਣੇ ਬਈ, ਉਹ ਡਰੰਮੀ ਤਾਂ ਪਈ ਕੋਠੇ ਤੇ, ਦਾਣੇ ਪਾ ਕੇ ਉਵੇਂ ਨੰਗੀ ਛੱਡਤੀ ਉੱਤੋਂ ਤੇ ਚਲੋ ਕਬੂਤਰਾਂ ਨੇ ਦਾਣੇ ਦੂਣੇ ਡੋਲ੍ਹ ਦੇ ਵਿੱਚ ਖੁੱਡੇ ਦੇ ਡੋਲ੍ਹ ਗਏ। ਹੁਣ ਆਪਾਂ ਖੁੱਡੇ ਕਰਨ ਲੱਗੇ ਆ ਸਾਫ਼, ਪਾਣੀ ਕੱਢ ਦਈਏ ਬਈ ਸਭ ਤੋਂ ਪਹਿਲਾਂ ਆਪਾਂ ਬਾਹਰ, ਤੇ ਇੱਟਾਂ ਉੱਟਾਂ ਬਾਹਰ ਕੱਢ ਕੇ ਫਿਰ ਖੁੱਡੇ ਦੀ ਪਹਿਲਾਂ ਕਰੀਏ ਆਪਾਂ ਚੰਗੀ ਤਰ੍ਹਾਂ ਦੋਨਾਂ ਦੀ ਸਫਾਈ। ਆਹ ਦੇਖੋ ਜੀ ਜੂ, ਆਪਾਂ ਚਿੱਚੜਾਂ ਵਾਲੀ ਸਪਰੇਅ ਵੀ ਕਰਨ ਵਾਲੀ ਪਈ ਹੁਣ, ਇਹ ਵੀ ਸਪਰੇਅ ਲਿਆ ਕੇ ਕਰਾਂਗੇ। ਅਗਲੇ ਬਲੌਗ 'ਚ ਵੀ ਆਪਾਂ ਦੱਸਾਂਗੇ ਚਿੱਚੜਾਂ ਦੀ ਸਪਰੇਅ ਬਾਰੇ ਵੀ, ਕਿਵੇਂ ਕਰਨੀ, ਕਿਹੜੀ ਕਰਨੀ ਆ, ਇਹ ਵੀ ਸਾਰੇ ਮਰ ਜਾਣ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕਰੀਏ ਖੁੱਡੇ ਦੀ ਸਫਾਈ, ਫਿਰ ਉਸ ਤੋਂ ਬਾਅਦ ਤੁਹਾਨੂੰ ਗੱਲਬਾਤ ਕਰਦੇ ਹਾਂ ਅਗਲਾ ਕੰਮ ਵੀ ਉਦੋਂ ਅੱਗੇ ਕੀ ਕਰਨਾ। ਤੇ ਚਲੋ ਬਾਈ, ਪਹਿਲਾਂ ਖੁੱਡੇ ਦੀ ਸਫਾਈ ਕਰ ਲਈਏ ਦੋਵਾਂ ਦੀ, ਫਿਰ ਬਾਕੀ ਗੱਲਬਾਤ ਕਰਦੇ ਹਾਂ ਬਾਅਦ 'ਚੋਂ। ਤਾਂ ਹਾਂਜੀ, ਆਹ ਦੇਖੋ, ਖੁੱਡੇ ਵੱਲ ਥੋੜ੍ਹਾ ਧਿਆਨ ਨਹੀਂ ਦਿੱਤਾ ਗਿਆ ਤੇ ਕਿੰਨਾ ਗੰਦ ਚੜ੍ਹ ਗਿਆ, ਕਿੰਨੀਆਂ ਬਿੱਠਾਂ ਚੜ੍ਹ ਗਈਆਂ ਬਈ। ਇਹ ਨਿਰਾ ਬਿਮਾਰੀ ਦਾ ਘਰ ਆ। ਤੇ ਝੋਨਾ ਝਾਨਾ ਵੱਢਦੇ ਸੀ ਕਰਕੇ ਟਾਈਮ ਨਹੀਂ ਲੱਗਾ ਵੀਰੇ, ਤੇ ਰਹਿੰਦੇ ਖੂੰਹਦੇ ਉਹਨਾਂ ਨੇ ਦਾਣੇ ਦੂਣੇ ਵਿੱਚ ਸੁੱਟ ਕੇ ਉਦੋਂ ਖਿਲਾਰਾ ਪਾਤਾ। ਹੁਣ ਆਪਾਂ ਇੱਟਾਂ ਉੱਟਾਂ ਸਾਰੀਆਂ ਦਿੱਤੀਆਂ ਕੱਢ ਤੇ ਚੰਗੀ ਤਰ੍ਹਾਂ ਖੁੱਡਾ ਸਾਫ਼ ਕਰਕੇ ਤੇ ਉੱਧਰਲਾ ਖੁੱਡਾ ਵੀ ਸਾਫ਼ ਕਰਕੇ ਫੇਰ ਤੁਹਾਨੂੰ ਨਾਲ ਕਰਦੇ ਹਾਂ ਅਗਲੀ ਗੱਲਬਾਤ ਸਾਂਝੀ ਵੀ ਆਪਾਂ ਇਦੋਂ ਅਗਲਾ ਅਗਾਂਹ ਕੀ ਕਰਨਾ। ਭਰਾ ਬਣ ਕੇ ਮਹੀਨੇ 'ਚ ਦੋ ਵਾਰੀ ਖੁੱਡੇ ਜ਼ਰੂਰ ਸਾਫ਼ ਕਰ ਦਿਆ ਕਰੋ ਯਾਰ, 15 ਦਿਨਾਂ ਬਾਅਦ ਖੁੱਡੇ ਸਾਫ਼ ਕਰ ਦਿਆ ਕਰੋ। ਤੇ ਨਹੀਂ ਵੀਰੇ, ਆਹ ਦੇਖ ਲਓ, ਨਿਰਾ ਬਿਮਾਰੀ ਦਾ ਘਰ ਹੀ ਆ। ਦੇਖ ਲਓ ਜੀ, ਇੱਧਰਲੇ ਖੁੱਡੇ ਦਾ ਵੀ ਕਿੰਨਾ ਬੁਰਾ ਹਾਲ ਹੋਇਆ ਪਿਆ, ਵਿੱਚ ਕਿਵੇਂ ਜਾਲੇ ਜੂਲੇ ਲੱਗ ਗਏ ਵੀਰੇ। ਖੁੱਡਾ ਸਾਫ਼ ਨਹੀਂ ਹੋਇਆ ਯਾਰ, ਨਹੀਂ ਮਹੀਨੇ 'ਚ ਆਪਾਂ ਦੋ ਵਾਰੀ ਖੁੱਡੇ ਸਾਫ਼ ਕਰ ਦਈਦੇ 15 ਦਿਨਾਂ ਬਾਅਦ। ਤੇ ਚਲੋ ਹੁਣ ਆਪਾਂ ਵਿਹਲੇ ਆ, ਝੋਨਾ ਲਿਆ ਵੱਢ, ਪਾਣ ਰੌਣੀ ਕਰੀ ਜਾਂਦੇ, ਕਣਕ ਦਾ ਆਪਾਂ ਰੌਣੀ ਕਰਕੇ ਬੀਜਾਂਗੇ। ਤੇ ਹੁਣ ਖੁੱਡੇ ਸਾਫ਼ ਕਰਕੇ ਫਿਰ ਅਗਲੀ ਗੱਲਬਾਤ ਕਰਦੇ ਕੀ ਕਰਨਾ। ਤੇ ਏਕਮ ਜੱਟ ਆ ਗਿਆ ਲੈ ਕੇ ਕੜਾਹੀਆ, ਤੇ ਕਰਦੇ ਆ ਬਾਅਦ ਚ ਖੁੱਡੇ ਸਾਫ਼। ਐ ਇੱਟਾਂ ਚੱਕ ਦੇ ਏਕਮ ਸਾਰੀਆਂ, ਤਿੰਨ ਇੱਟਾਂ ਪਈਆਂ ਰਹਿਣ ਦੇ ਬਸ। ਉਹ ਇੱਟਾਂ ਕੋਲ ਇੱਟਾਂ ਲਾਇਆ ਜਾ।
ਉਹ ਇਹਨਾਂ ਨਹੀਂ ਲੈਣਾ, ਉਹ ਕੜਾਹੀਆ।
ਜਾ ਭੱਜ ਫਿਰ, ਉਹ ਇੱਟਾਂ ਕੋਲ ਇੱਟਾਂ ਲਾਇਆ।
ਹਾਂਜੀ ਬਾਈ, ਖੁੱਡੇ ਦੇ ਦਿੱਤੇ ਆਪਾਂ ਕਰ ਸਾਫ, ਖੁੱਡੇ ਦੇ ਮੂਹਰੇ ਬੋਕਰ ਵੀ ਮਾਰਤੀ ਆ। ਬਾਕੀ ਆਪਣਾ ਏਕਮ ਜੱਟ ਇੱਧਰ ਬੋਕਰ ਮਾਰੀ ਜਾਂਦਾ ਤੇ ਆਪਾਂ ਟਰੇਆਂ ਵੀ ਸਾਫ਼ ਕਰਨੀਆਂ ਵਾ ਕੱਢ ਕੇ ਵਿੱਚੋਂ ਪਿੰਜਰੇ ਵਾਲੀਆਂ, ਤੇ ਏਕਮ ਜੱਟ ਆਪਣਾ ਮਾਰੀ ਜਾਂਦਾ ਬੋਕਰ। ਤੇ ਹੁਣ ਪਹਿਲਾਂ ਤੁਹਾਨੂੰ ਵਿਖਾਉਂਦੇ ਆਪਾਂ ਖੁੱਡੇ। ਬਈ ਝੋਨਾ ਝੂਨਾ ਵੱਢਦੇ ਸੀ ਯਾਰ, ਟਾਈਮ ਨਹੀਂ ਲੱਗਾ, ਖੁੱਡੇ ਵੱਲ ਹੋਇਆ ਨਹੀਂ ਗਿਆ। ਆਹ ਕਰੋ ਚੈੱਕ, ਤੇ ਖੁੱਡੇ ਆਪਾਂ ਦਿੱਤੇ ਬਿਲਕੁਲ ਕਰ ਸਾਫ਼। ਹੁਣ ਦੇਖੋ ਖੁੱਡੇ ਹੀ ਪੂਰੇ ਵਧੀਆ ਲੱਗਦੇ ਬਾਈ, ਖੁੱਡਿਆਂ ਦੀ ਪੂਰੀ ਸਫਾਈ ਰੱਖਿਆ ਕਰੋ। ਆਹ ਵੇਖੋ ਕਬੂਤਰਾਂ ਦੀ ਬਿੱਠਾਂ ਬੁੱਠਾਂ ਲੱਗ ਗਈਆਂ ਸਾਰੀਆਂ, ਆਪਾਂ ਦੇਣੀਆਂ ਲਾਹ। ਤੇ ਪਾਣੀ ਵੀ ਚੈੱਕ ਕਰ ਲਿਆ ਕਰੋ, ਪਾਣੀ ਦੇ ਵਿੱਚ ਬਿੱਠਾਂ ਨਾ ਰਹਿਣ, ਖੁੱਡਿਆਂ ਦੇ ਵਿੱਚ, ਦਾਣਿਆਂ ਦੇ ਵਿੱਚ ਵੀ ਬਿੱਠਾਂ ਨਾ ਰਹਿਣ, ਸਾਰਾ ਕੁਝ ਚੈੱਕ ਕਰ ਲਿਆ ਕਰੋ ਬਾਈ। ਬਾਕੀ ਆਹ ਰੱਤਾ ਪੱਠਾ ਕੱਢਿਆ, ਰੱਤੀਆਂ ਕੰਨੀਆਂ ਦਾ ਪੱਠਾ ਕੱਢਿਆ ਇਹਨਾਂ ਨੇ, ਮਾਂ ਪਿਓ ਇਹਨਾਂ ਦਾ ਚਿੱਟਾ। ਤੇ ਤੁਹਾਨੂੰ ਦੂਜਾ ਖੁੱਡਾ ਵੀ ਕਰਾਉਂਦੇ ਚੈੱਕ, ਫਿਰ ਉਹ ਤੋਂ ਬਾਅਦ ਦੱਸਦੇ ਆਪਾਂ ਕੀ ਕਰਨਾ। ਆ ਲਓ ਜੀ, ਕਰ ਲਓ ਵੀਰੇ ਸਾਰਾ ਕੁਝ ਚੈੱਕ। ਖੁੱਡੇ ਆਪਾਂ ਜਮਾ ਸਾਫ਼ ਕਰਤੇ ਬਈ, ਪੂਰੇ ਵਧੀਆ। ਤੇ ਹੁਣ ਆਪਾਂ ਪਾਉਂਦੇ ਆ ਬਈ ਖੁੱਡਿਆਂ ਦੇ ਵਿੱਚ ਕਲੀ, ਠੀਕ ਆ ਬਈ। ਤਾਂ ਹਾਂਜੀ ਬਈ, ਆਪਾਂ ਖੁੱਡਿਆਂ ਮੂਹਰੇ ਦਿੱਤੀ ਆ ਕਲੀ ਖਿਲਾਰ, ਜਮਾ ਐਨ ਖੁੱਡੇ ਦਿੱਤੇ ਕਰ ਸਾਫ਼, ਖੁੱਡਿਆਂ ਦੇ ਅੰਦਰ ਬਾਹਰ ਕਲੀ ਦਿੱਤੀ ਆ ਖਿਲਾਰ, ਖੁੱਡਿਆਂ ਦੇ ਵਿੱਚ ਵੀ ਦਿੱਤੀ ਆਪਾਂ ਕਲੀ ਖਿਲਾਰ। ਤੇ ਸਾਰੇ ਭਰਾ ਖੁੱਡਿਆਂ ਦੇ ਵਿੱਚ ਅੰਦਰ ਬਾਹਰ ਕਲੀ ਜ਼ਰੂਰ ਖਿਲਾਰ ਕੇ ਰੱਖੋ ਮੇਰਾ ਵੀਰ। ਆਪਾਂ ਦੋਨਾਂ ਖੁੱਡਿਆਂ ਦੇ ਵਿੱਚ ਕਲੀ ਖਿਲਾਰਤੀ ਆ। ਤੇ ਮੇਰਾ ਭਰਾ ਕਿਸੇ ਵੀ ਬੰਦੇ ਨੂੰ ਕਬੂਤਰ ਨਾ ਦਿਖਾਓ, ਆਪਦੇ ਖੁੱਡਿਆਂ ਮੂਹਰੇ ਲਿਆ ਕੇ ਨਾ ਬਿਠਾਓ। ਜੇ ਕੋਈ ਤੁਹਾਡਾ ਪੂਰਾ ਖਾਸ ਸੱਜਣ ਮਿੱਤਰ ਪੂਰਾ ਲਿਹਾਜੀ, ਉਸ ਬੰਦੇ ਨੂੰ ਕਬੂਤਰ ਦਿਖਾਓ, ਠੀਕ ਆ ਬਈ। ਨਹੀਂ ਕਿਸੇ ਹੋਰ ਬੰਦੇ ਨੂੰ ਕੋਈ ਕਬੂਤਰ ਨਾ ਦਿਖਾਓ। ਅੱਜ ਕੱਲ੍ਹ ਵੀਰੇ ਲੋਕ ਜਾਂਦੇ ਆ, ਕਈਆਂ ਕਈਆਂ ਘਰਾਂ 'ਚ ਕਬੂਤਰ ਵੇਖਣ ਜਾਂਦੇ ਆ, ਆਉਂਦੇ ਆ ਸਿੱਧੇ ਆਪਣੇ ਖੁੱਡਿਆਂ ਮੂਹਰੇ ਆ ਕੇ ਬਹਿ ਜਾਂਦੇ ਆ। ਤੇ ਕਿਸੇ ਦੇ ਖੁੱਡੇ 'ਚ ਕੋਈ ਬਿਮਾਰੀ ਹੁੰਦੀ, ਕਿਸੇ ਦੇ ਖੁੱਡੇ 'ਚ ਕੋਈ ਬਿਮਾਰੀ ਹੁੰਦੀ ਆ ਵੀਰੇ। ਜੇ ਆਪਣੇ ਖੁੱਡੇ 'ਚ ਕੋਈ ਬਿਮਾਰੀ ਹੋਈ ਤਾਂ ਆਪਾਂ ਕਿਸੇ ਦੇ ਕਬੂਤਰ ਵੇਖਣ ਚਲੇ ਗਏ, ਆਪਣੀ ਉਹ ਬਿਮਾਰੀ ਉਹਨਾਂ ਦੇ ਕਬੂਤਰਾਂ ਨੂੰ ਚਲੀ ਜਾਣੀ ਆ। ਤੇ ਜੇ ਕਿਸੇ ਦੇ ਖੁੱਡੇ 'ਚ ਕੋਈ ਬਿਮਾਰੀ ਹੋਈ ਤੇ ਅਗਲਾ ਕੋਈ ਆਪਣੇ ਆ ਕੇ ਕਬੂਤਰ ਵੇਖਣ ਲੱਗ ਗਿਆ, ਉਹਦੇ ਖੁੱਡੇ ਦੀ ਬਿਮਾਰੀ ਆਪਣੇ ਖੁੱਡਿਆਂ ਦੇ ਵਿੱਚ ਆ ਜਾਣੀ ਆ। ਇਸ ਕਰਕੇ ਭਰਾ ਬਣ ਕੇ ਨਾ ਕਿਸੇ ਦੇ ਕਬੂਤਰ ਵੇਖਣ ਜਾਓ ਤੇ ਨਾ ਕਿਸੇ ਨੂੰ ਵਿਖਾਓ ਯਾਰ, ਸਿੱਧੀ ਗੱਲ ਆ, ਠੀਕ ਆ ਬਾਈ। ਤੇ ਖੁੱਡਿਆਂ ਦੇ ਵਿੱਚ ਕਲੀ ਜ਼ਰੂਰ ਖਿਲਾਰ ਦਿਆ ਕਰੋ ਮੇਰਾ ਭਰਾ। ਆਪਾਂ ਦੋਨੇ ਖੁੱਡਿਆਂ ਦੇ ਵਿੱਚ ਕਲੀ ਖਿਲਾਰਤੀ ਆ, ਖੁੱਡੇ ਸਾਫ਼ ਕਰਕੇ ਅੰਦਰ ਬਾਹਰ ਵੀ ਖਿਲਾਰਤੀ ਆ ਸਾਰੇ। ਤੇ ਹੁਣ ਆਪਾਂ ਕਰਨ ਲੱਗੇ ਆ ਵੀਰੇ ਸਪਰੇਅ, ਤੇ ਤੁਹਾਨੂੰ ਸਪਰੇਅ ਦੱਸਦੇ ਆ ਕਿਹੜੀ ਕਰਨੀ ਆ ਵੀਰੇ। ਤਾਂ ਹਾਂਜੀ ਬਾਈ, ਆਹ ਦੇਖੋ ਆਪਾਂ ਇਹ ਸਪਰੇਅ ਦਾ ਇਹਦੇ ਉੱਤੇ ਜਿਹੜਾ ਢੱਕਣ ਲੱਗਾ ਹੁੰਦਾ, ਇਹ ਇੱਕ ਲਿਆ ਫੁੱਲ ਭਰ, ਤੇ ਹੁਣ ਆਪਾਂ ਇਹਨੂੰ ਇੱਕ ਨੂੰ ਬੋਤਲ 'ਚ ਦੇਣਾ ਪਾ। ਉਸ ਤੋਂ ਬਾਅਦ ਬੋਤਲ ਦੇਣੀ ਪਾਣੀ ਨਾਲ ਭਰ ਕੇ ਉੱਤੇ, ਉਸ ਤੋਂ ਬਾਅਦ ਆਹ ਘੋੜਾ ਜਿਹਾ ਲਾ ਕੇ ਤੇ ਇਹਦੇ ਨਾਲ ਆਪਾਂ ਕਰਨੀ ਖੁੱਡਿਆਂ ਦੇ ਵਿੱਚ ਸਪਰੇਅ। ਤੇ ਬਾਕੀ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਪਾ ਲਈਏ ਇਹਨੂੰ ਇਹਦੇ ਵਿੱਚ। ਏਕਮ ਜੱਟ ਤਾਂ ਉਧਰ ਥੋੜ੍ਹਾ ਬਿਜੀ ਆ, ਤੁਹਾਨੂੰ ਨਾਲ ਕਰਦੇ ਹਾਂ ਗੱਲਬਾਤ ਵੀ ਕਿਵੇਂ ਸਪਰੇਅ ਕਰਨੀ। ਤਾਂ ਹਾਂਜੀ ਬਈ, ਆਪਾਂ ਇੱਕ ਢੱਕਣ ਪਾ ਲਿਆ ਇਹਦੇ ਵਿੱਚ ਦਵਾਈ ਦਾ ਤੇ ਪਾਣੀ ਨਾਲ ਲਈ ਭਰ, ਤੇ ਹੁਣ ਆਪਾਂ ਲੱਗੇ ਹਾਂ ਖੁੱਡਿਆਂ ਦੇ ਵਿੱਚ ਸਪਰੇਅ ਕਰਨ। ਅੰਦਰ ਬਾਹਰ ਸਾਰੇ ਸਪਰੇਅ ਕਰ ਦਿਆ ਕਰੋ। ਆਹ ਏਕਮ ਇੱਥੇ ਰੱਖੀਂ ਫੋਨ, ਚੰਗਾ ਐਂ ਰੱਖੀਂ। ਚਲੋ ਬਾਈ, ਆਪਾਂ ਲੱਗੇ ਹਾਂ ਸਪਰੇਅ ਕਰਨ ਤੇ ਆਹ ਦੇਖ ਲਓ, ਆਹ ਸਾਰੇ ਖੁੱਡਿਆਂ ਦੇ ਵਿੱਚ ਸਪਰੇਅ ਮਾਰ ਦਿਆ ਕਰੋ, ਕੋਈ ਚੱਕਰ ਨਹੀਂ। ਭਲਾ ਆਹ ਦੇਖੋ ਬਈ, ਭਲਾ ਕਬੂਤਰਾਂ ਦੇ ਉੱਤੇ ਵੀ ਮਾਰ ਦਿਆ ਕਰੋ ਬਈ। ਆਹ ਤੁਹਾਡੇ ਸਾਹਮਣੇ ਮੈਂ ਕਬੂਤਰਾਂ ਉੱਤੇ ਵੀ ਮਾਰੀ ਜਾਂਦਾ, ਇਹਦਾ ਕੋਈ ਵਾਇਰਸ ਦੂਜੇ ਨੇ ਆ ਸਾਈਡ ਇਫੈਕਟ ਨਹੀਂ ਆ, ਕੁਛ ਨਹੀਂ ਹੁੰਦਾ ਬਾਈ। ਕਬੂਤਰਾਂ ਦੇ ਉੱਤੇ ਵੀ ਮਾਰ ਦਿਆ ਕਰੋ, ਸਾਰੇ ਖੁੱਡੇ ਦੇ ਵਿੱਚ ਚੰਗੀ ਤਰ੍ਹਾਂ ਮਾਰ ਦਿਆ ਕਰੋ ਬਾਈ ਇਹ ਸਪਰੇ। ਆ ਇੱਧਰ ਬੱਚੇ, ਆਪਾਂ ਬੱਚਿਆਂ ਤੇ ਵੀ ਮਾਰਤੀ ਤੁਹਾਡੇ ਸਾਹਮਣੇ। ਖੁੱਡਿਆਂ ਦੇ ਵਿੱਚ ਸਾਰੇ ਅੰਦਰ ਬਾਹਰ ਛੱਤਾਂ ਛੁੱਤਾਂ ਦੇ ਸਾਰੇ ਮਾਰ ਦਿਆ ਕਰੋ, ਕੰਧਾਂ ਕੁੰਧਾਂ ਤੇ ਬਈ ਚੰਗੀ ਤਰ੍ਹਾਂ। ਇਹਦੇ ਨਾਲ ਖੁੱਡੇ 'ਚ ਕੋਈ ਵਾਇਰਸ ਨਹੀਂ ਆਉਂਦਾ, ਕਬੂਤਰ ਵਧੀਆ ਤੰਦਰੁਸਤ ਰਹਿਣਗੇ, ਬਿਮਾਰੀਆਂ ਤੋਂ ਦੂਰ ਰਹਿਣਗੇ ਬਈ। ਇਹ ਨੂੰ ਬਿਮਾਰੀ ਵੀ ਪਊ, ਖੁੱਡੇ ਵਿੱਚ ਬਿਮਾਰੀ ਵੀ ਆਊਗੀ। ਆ ਦੇਖੋ ਫਿਰ ਤੁਹਾਡੇ ਸਾਹਮਣੇ ਮੈਂ ਸਾਰੇ ਮਾਰੀ ਜਾਂਦਾ, ਕੋਈ ਚੱਕਰ ਨਹੀਂ ਯਾਰ, ਕੋਈ ਸਾਈਡ ਇਫੈਕਟ ਨਹੀਂ ਇਹਦਾ। ਕੰਧਾਂ ਕੁੰਧਾਂ ਤੇ ਸਾਰੇ ਮਾਰ ਦਿਆ ਕਰੋ ਬਾਈ। ਬਈ ਹੁਣ ਆਪਾਂ ਇਹ ਖੁੱਡੇ ਤੇ ਮਾਰਤੀ ਹੈ, ਲਾ ਦੇ ਏਕਮ ਖੁੱਡਾ। ਇਹ ਖੁੱਡੇ 'ਚ ਆਪਾਂ ਦਿੱਤੀ ਹੈ ਸਪਰੇਅ ਕਰ। ਹੁਣ ਆਪਾਂ ਦੂਜੇ ਖੁੱਡੇ 'ਚ ਲੱਗੇ ਹਾਂ ਸਪਰੇਅ ਕਰਨ, ਤੇ ਉਦੋਂ ਬਾਅਦ ਬਾਈ ਖੁੱਡਿਆਂ ਦੇ ਉੱਤੇ ਵੀ ਕਰਨੀ ਆਪਾਂ ਚੰਗੀ ਤਰ੍ਹਾਂ। ਦੇਖੋ ਆ ਕਬੂਤਰਾਂ ਦੇ ਉੱਤੇ ਵੀ ਮੈਂ ਕਰਨ ਲੱਗਾ, ਕਬੂਤਰੀ ਦੇ ਉੱਤੇ ਵੀ ਕਰੀ ਜਾਂਦਾ ਵੀਰੇ, ਸਾਰੇ ਕਰ ਦਿਆ ਕਰੋ ਯਾਰ, ਕੋਈ ਚੱਕਰ ਨਹੀਂ। ਕਬੂਤਰਾਂ ਕਬੂਤਰਾਂ ਦੇ ਉੱਤੇ ਮਾਰ ਦਿਆ ਕਰੋ ਚੰਗੀ ਤਰ੍ਹਾਂ, ਸਾਰੇ ਕਬੂਤਰਾਂ ਦੇ ਉੱਤੇ, ਖੁੱਡੇ ਦੇ ਵਿੱਚ, ਖੁੱਡੇ ਦੇ ਅੰਦਰ ਬਾਹਰ ਆ, ਛੱਤਾਂ ਛੁੱਤਾਂ ਇਹ ਸਾਰੇ ਮਾਰ ਦਿਆ ਕਰੋ ਬਾਈ। ਇਹਦਾ ਫਾਇਦਾ ਹੀ ਆ, ਕੋਈ ਨੁਕਸਾਨ ਨਹੀਂ ਗਾ। ਆਪਣੇ ਕਬੂਤਰਾਂ ਨੂੰ ਨੁਕਸਾਨ ਨਹੀਂ ਕਰਦੀ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਕਬੂਤਰਾਂ ਦਾ, ਕੁਛ ਨਹੀਂ ਹੁੰਦਾ ਬਾਈ, ਵਾਧੂ ਵਾਇਰਸ ਨਹੀਂ ਆਉਂਦਾ ਬਾ ਖੁੱਡੇ ਦੇ ਵਿੱਚ, ਗੱਲ ਇਹ ਆ। ਆ ਬਾਈ ਛੱਤਾਂ ਛੁੱਤਾਂ ਦੇ ਸਾਰੇ ਮਾਰ ਦਿਓ, ਜਿੰਨੇ ਟਿੱਡੀਆਂ ਟੁੱਡੀਆਂ ਸਭ ਭੱਜ ਜਾਣਗੀਆਂ। ਆ ਦੇਖੋ ਹੁਣ ਆਪਾਂ ਸਾਰੇ ਮਾਰੀ ਜਾਂਦੇ ਆ ਅੰਦਰ ਬਾਹਰ, ਛੱਤਾਂ ਤੇ, ਕਬੂਤਰਾਂ ਦੇ ਉੱਤੇ। ਇਹਦੇ ਨਾਲ ਬਈ ਕੋਈ ਬਿਮਾਰੀ ਨਹੀਂ ਵੜਦੀ ਯਾਰ ਬਈ, ਜ਼ਰੂਰੀ ਆ ਇਹ। ਮਹੀਨੇ 'ਚ ਇੱਕ ਵਾਰੀ ਮਾਰਦਿਆ ਕਰੋ ਜਾਂ ਦੋ ਵਾਰੀ ਮਾਰਦਿਆ ਕਰੋ, ਜ਼ਰੂਰ ਮਾਰਿਆ ਕਰੋ ਯਾਰ। ਤੇ ਲੋ ਬਾਈ ਆਪਾਂ ਖੁੱਡੇ 'ਚ ਵੀ ਦਿੱਤੀ ਸਪਰੇਅ ਮਾਰ, ਹੁਣ ਆਪਾਂ ਬਾਹਰ ਮਾਰਦੇ ਹਾਂ ਖੁੱਡਿਆਂ ਦੇ ਉੱਤੇ। ਆਹ ਲੋ ਜੀ, ਖੁੱਡਿਆਂ ਦੇ ਉੱਤੇ ਵੀ ਭਰਾ ਬਣ ਕੇ ਜ਼ਰੂਰ ਮਾਰ ਦਿਆ ਕਰੋ ਚੰਗੀ ਤਰ੍ਹਾਂ, ਸਾਰੇ ਪਾਸੇ ਖੁੱਡਿਆਂ ਦੇ ਅੰਦਰ ਬਾਹਰ ਸਾਰੇ ਪਾਸੇ ਆਪਾਂ ਮਾਰ ਦੇਣੀ ਹੈ। ਲਓ ਬਾਈ, ਬਸ ਇਸੇ ਤਰ੍ਹਾਂ ਸਾਰੇ ਪਾਸੇ ਹੀ ਮਾਰ ਦਿਆ ਕਰੋ ਖੁੱਡਿਆਂ ਦੇ। ਆ ਜਾਲੀਆਂ ਬਾਰੀਆਂ ਬੂਰੀਆਂ 'ਚ ਚੰਗੀ ਤਰ੍ਹਾਂ ਮਾਰ ਦਿਆ ਕਰੋ, ਇਹਦੇ ਨਾਲ ਕੋਈ ਵਾਇਰਸ ਨਹੀਂ ਆਉਂਦਾ। ਜਿਵੇਂ ਕਿਰਲੀਆਂ ਕੁਰਲੀਆਂ ਫਿਰਦੀਆਂ ਸਭ ਭੱਜ ਜਾਣਗੀਆਂ ਇਹ, ਕੋਈ ਨਹੀਂ ਖੜਦੀ ਨੇੜੇ ਤੇੜੇ। ਤਾਂ ਬਾਈ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਕੋਲ ਆਪਣੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਪਹੁੰਚ ਜਾਵੇ। ਜਿਹੜੇ ਭਰਾ ਆਪਣੇ ਨਾਲ ਜੁੜੇ ਉਹਨਾਂ ਦਾ ਧੰਨਵਾਦ, ਜਿਹੜੇ ਨਵੇਂ ਜੁੜਦੇ ਪਏ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੇ ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਜਾਏ ਯਾਰ ਵੀਰੇ। ਤੇ ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ ਵਿੱਚ।
ਤੇ ਸਾਰੇ ਭਰਾ ਹੱਸਦੇ ਵਸਦੇ ਰਹੋ ਤੇ ਇਹ ਕੰਮ ਜ਼ਰੂਰ ਕਰਿਆ ਕਰੋ, ਕਲੀ ਵੀ ਜ਼ਰੂਰ ਪਾ ਦਿਆ ਕਰੋ 15 ਦਿਨਾਂ ਬਾਅਦ, ਮਹੀਨੇ 'ਚ ਦੋ ਵਾਰੀ, ਦੋ ਵਾਰੀ ਖੁੱਡੇ ਸਾਫ਼ ਕਰ ਦਿਆ ਕਰੋ, ਮਹੀਨੇ 'ਚ ਇੱਕ ਵਾਰੀ ਜਾਂ ਦੋ ਵਾਰੀ ਆ ਸਪਰੇਅ ਕਰ ਦਿਆ ਕਰੋ ਬਈ। ਤੇ ਚਲੋ ਬਈ, ਫਿਰ ਮਿਲਦੇ ਹਾਂ ਜਲਦੀ ਫੇਰ ਇੱਕ ਨਵੇਂ ਬਲੌਗ 'ਚ।